ਦੁਰਗਾ ਜੋਤੀ ਨਾਟਕ ਕਲੱਬ ਸੁੰਦਰ ਨਗਰ ਪਠਾਨਕੋਟ ਵੱਲੋਂ ਰਾਮਲੀਲਾ ਤੇ ਨਿਕਾਲੀ ਗਈ ਪ੍ਰਭੂ ਸ਼੍ਰੀ ਰਾਮ ਦੀ ਬਰਾਤ, ਜਿਸ ਵਿੱਚ ਪੂਰੇ ਸ਼ਹਿਰ ਵਾਸੀਆਂ ਨੇ ਪੂਰੀ ਹੀ ਸ਼ਰਧਾ ਦੇ ਨਾਲ ਸ਼ਾਮਿਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਬਰਾਤ ਦਾ ਆਨੰਦ ਮਾਣਿਆ ਅਤੇ ਭਜਨ ਕੀਰਤਨ ਨਾਲ ਸਾਰਾ ਹੀ ਮਾਹੌਲ ਭਗਤੀ ਨਾਲ ਭਰ ਗਿਆ। ਇਹ ਬਰਾਤ ਅਗਰਵਾਲ ਸਟੋਰ ਤੋਂ ਚੱਲ ਕੇ ਟਾਂਗੂ ਰੋਡ ਤੋਂ ਹੁੰਦੇ ਹੋਏ ਸ਼ਹਿਰ ਦੇ ਦੁਰਗਾ ਮਾਤਾ ਮੰਦਿਰ ਵਿੱਚ ਸਮਾਪਤ ਕੀਤੀ ਗਈ। ਨਾਟਕ ਮੰਡਲੀ ਦੇ ਪ੍ਰਧਾਨ ਨੇ ਪੂਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਉਹਨਾਂ ਦਾ ਬਹੁਤ ਹੀ ਸਹਿਯੋਗ ਕੀਤਾ, ਜਿਸ ਕਾਰਨ ਇਹ ਬਰਾਤ ਪੂਰੇ ਸਫਲ ਤਰੀਕੇ ਦੇ ਨਾਲ ਸੰਪੂਰਨ ਹੋ ਸਕੀ ਅਤੇ ਉਹ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਧਰਮ ਬਾਰੇ ਦੱਸ ਸਕੇ ਕਿ ਕਿਵੇਂ ਦੁਸ਼ਹਿਰੇ ਤੋਂ ਕੁਝ ਦਿਨ ਪਹਿਲਾਂ ਰਾਮਲੀਲਾ ਕੀਤੀ ਜਾਂਦੀ ਹੈ ਅਤੇ ਪ੍ਰਭੂ ਸ਼੍ਰੀ ਰਾਮ ਦੇ ਕੀਤੇ ਹੋਏ ਕਰਮਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਜੀਵਨ ਦੀਆਂ ਬਹੁਤ ਹੀ ਸੁੰਦਰ ਸੁੰਦਰ ਝਾਕੀਆਂ ਪ੍ਰਸਤੁਤ ਕੀਤੀਆਂ ਜਾਂਦੀਆਂ ਹਨ।
दीवाने हुए हम फिर भूल गए हम तो सारे जिंदगी के गम। तुझे देंगे भोले दर्शन साक्षात सामने, जैसे हनुमान जी को दिए आज बोले। हर हर महादेव महाकाल बम बोले, बम बोले, बम बोले, बम बम बोले, बम बम बोले, बम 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 बोले। करना किसी बात का, साथ भोलेनाथ का, सर पे मेरे हाथ भोले तेरे आशीर्वाद का। शिव शंभू शिव शंकर, तेरा नशा है चढ़ा बस हम पर, लेके नाम भोले का हूँ निहाल।
ਜੈ ਸ਼੍ਰੀ ਰਾਮ। ਦੁਰਗਾ ਜੋਤੀ ਨਾਟਕ ਕਲੱਬ ਸੁੰਦਰ ਨਗਰ ਪਠਾਨਕੋਟ ਦੀ ਵੱਲੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਰਾਮ ਬਰਾਤ ਨਿਕਾਲੀ ਗਈ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੇ, ਸਾਰੇ ਮੁਹੱਲਾ ਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਹੈ। ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਭਾਈ ਭਾਈ ਤੁਹਾਡੀ ਇਹ ਬਰਾਤ ਕਿੱਥੋਂ ਦੀ ਕਿੱਥੇ ਤੱਕ ਗਈ ਆ?
ਇਹ ਜਿਹੜੀ ਬਰਾਤ ਹੈ, ਅਗਰਵਾਲ ਸਭਾ ਤੋਂ ਚੱਲ ਕੇ ਢਾਂਗੂ ਰੋਡ ਦੇ ਮੁੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਮਾਤਾ ਦੁਰਗਾ ਮਾਤਾ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਸਮਾਪਤ ਹੋਈ ਹੈ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੇ ਪ੍ਰਭੂ ਸ਼੍ਰੀ ਰਾਮ ਜੀ ਦੀ ਬਰਾਤ 'ਚ ਸ਼ਾਮਿਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਤੇ ਜਿਹੜੇ ਵੀ ਗਣਮਾਨੇ ਵਿਅਕਤੀ, ਮੁਹੱਲਾ ਨਿਵਾਸੀ, ਸਾਡੀ ਕਲੱਬ ਦੇ ਸਦੱਸਿਆ ਪ੍ਰਭੂ ਸ਼੍ਰੀ ਰਾਮ ਦੀ ਬਰਾਤ ਦੇ ਵਿੱਚ ਸ਼ਾਮਲ ਹੋਏ ਸੀ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।